ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਵਤਾਰ ਸਿੱਧੂ, ਟੀਮ ਬੱਪੀਆਣਾ ਤੋਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਝੁਨੀਰ, Jap Dairy farm, ਜੋ ਝੁਨੀਰ ਤੋਂ ਚਹਿਲਾਂ ਵਾਲੀ ਰੋਡ ਤੇ ਹੈਗਾ। ਇੱਥੇ ਸਾਰਾ ਕੁਝ ਸ਼ੁੱਧ ਗਾਰੰਟੀ ਨਾਲ ਦੁੱਧ, ਦਹੀਂ, ਖੋਆ, ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੈ, ਪਨੀਰ ਸ਼ੁੱਧ ਮਿਲੂਗਾ। ਜੋ ਬੰਦੇ ਨੇ ਡੇਅਰੀ ਫਾਰਮ ਚਲਾਇਆ ਹੈਗਾ, ਉਹ ਇੱਕ ਸਾਬਕਾ ਆਰਮੀ ਮੈਨ ਹੈ, ਫੌਜੀ ਹੈਗਾ। ਤੇ ਫੌਜੀਆਂ ਬਾਰੇ ਤੁਹਾਨੂੰ ਪਤਾ ਹੀ ਹੁੰਦਾ ਨਾ ਵੀ ਉਹ ਜੋ ਕੰਮ ਕਰਦੇ ਆ ਪੂਰਾ ਸ਼ੁੱਧ ਤੇ ਸਹੀ ਕਰਦੇ ਹੈਗੇ। ਬਾਕੀ ਬਾਈ ਦੀਆਂ ਮੱਝਾਂ, ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਵੀ ਕੋਈ ਵੀ ਦੋ ਨੰਬਰ ਦੀ ਚੀਜ਼ ਨਹੀਂ ਹੈਗੀ। ਆਪਣੇ ਦੁੱਧ ਨਾਲ ਪਨੀਰ, ਦਹੀਂ, ਜੋ ਵੀ ਚੀਜ਼ ਬਣਾ ਕੇ ਦੇਊਗਾ, ਸ਼ੁੱਧ ਬਣਾ ਕੇ ਦੇਊਗਾ। ਅੱਗੇ ਤੁਹਾਨੂੰ ਫਾਰਮ ਦਿਖਾਉਂਦੇ ਹਾਂ ਬਾਈ ਦੀਆਂ ਤੇ ਬਾਈ ਦਾ ਪਾਇਆ ਹੋਇਆ ਸ਼ੈੱਡ, ਤੇ ਬਾਕੀ ਗੱਲਬਾਤ ਕਰਾਵਾਂਗੇ ਨਾ ਵੀ ਕੀ ਗੱਲਬਾਤ ਹੈਗੀ ਤੇ ਕਿੱਥੋਂ ਬਾਈ ਨੇ ਮੱਝਾਂ ਲਈਆਂ ਨੇ, ਕਿਹੜੀ ਮੱਝ ਹੈ, ਕਿਵੇਂ ਦੁੱਧ ਬਾਦ। ਬਈ ਜਿਹੜਾ ਤੁਸੀਂ ਇਹ ਆਪਣਾ ਕੰਮ ਚਲਾਇਆ ਹੈਗਾ, ਇਹ ਕੀ ਸੋਚ ਕੇ ਚਲਾਇਆ ਹੈਗਾ? ਤੁਸੀਂ ਫੌਜੀ ਸੀ, ਫੌਜੀ ਹੋਣ ਦੇ ਬਾਵਜੂਦ ਤੁਹਾਨੂੰ ਰਿਟਾਇਰਮੈਂਟ ਤੋਂ ਬਾਅਦ ਇੱਥੇ ਵੀ ਨੌਕਰੀ ਮਿਲ ਜਾਂਦੀ ਹੈ ਨਾ? ਹਾਂਜੀ। ਵੀ ਪਰ ਤੁਸੀਂ ਇਹ ਕੀ ਸੋਚ ਕੇ ਚਲਾਇਆ?
ਪਹਿਲਾਂ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਮੈਂ ਇਹ ਕੰਮ ਅਸਲ ਨਾ ਕੁਛ ਤਾਂ ਮੈਨੂੰ ਸ਼ੌਂਕ ਸੀ ਮੱਝਾਂ ਦਾ।
ਜੀ।
ਸ਼ੌਂਕ ਦੇ ਸਿਰ ਤੇ ਪਾਇਆ, ਕੁਛ ਮੈਂ ਇਹ ਡਿਮਾਂਡ ਦੇ ਸਿਰ ਤੇ ਵੀ ਪਾਇਆ।
ਠੀਕ ਹੈ।
ਜਿਹੜਾ ਸਾਡਾ ਪਿੰਡ ਹੈ, ਇਹ ਇੱਕ ਸ਼ਹਿਰ ਹੈ, ਕਸਬਾ ਗਾ।
ਜੀ।
ਇੱਥੇ ਦੁੱਧ ਦੀ ਲਾਗਤ ਜ਼ਿਆਦਾ ਹੈ ਤੇ ਪੈਦਾ ਦੁੱਧ ਘੱਟ ਹੋ ਰਿਹਾ। ਤਾਂ ਕਰਕੇ ਵੀ ਲੋਕ ਸਾਡੇ ਆਮ ਘਰੇ ਜਦੋਂ ਅਸੀਂ ਘੱਟ ਮੱਝਾਂ ਰੱਖੀਆਂ ਸੀ, ਉਦੋਂ ਆ ਕੇ ਹਰ ਕੋਈ ਵਾਪਸ ਮੁੜਦਾ ਸੀ ਦੁੱਧ ਵੱਲੋਂ। ਤਾਂ ਮੈਂ ਬੈਠੇ ਬੈਠੇ ਨੇ ਇਹੀ ਇੱਕ ਸੋਚਿਆ ਵੀ ਕਿਉਂ ਨਾ ਆਪਾਂ ਵੀ ਇਹ ਦੁੱਧ ਦਾ ਕੰਮ ਕਰ ਲੈਂਦੇ ਹਾਂ, ਕਿਉਂਕਿ ਵਿੱਚੋਂ ਹੁਣ ਅਖਬਾਰਾਂ 'ਚ ਖਬਰਾਂ ਪੜ੍ਹਦੇ ਹਾਂ, ਨਕਲੀ ਦੁੱਧ ਫੜਿਆ ਗਿਆ ਜੀ, ਪਨੀਰ ਫੜਿਆ ਗਿਆ ਜੀ, ਖੋਆ।
ਹਾਂ, ਇਹ ਤਾਂ ਬਿਲਕੁਲ ਸਹੀ ਹੈ।
ਵੀ ਲੋਕ ਸਿਹਤ ਨਾਲ ਖਿਲਵਾੜ ਕਰੀ ਜਾਂਦੇ ਨੇ। ਵੀ ਚਲੋ ਆਪਾਂ ਨਾਲੇ ਤਾਂ ਆਪਣਾ ਸ਼ੌਂਕ ਪੂਰਾ ਹੋ ਜੂ, ਨਾਲੇ ਆਪਾਂ ਲੋਕਾਂ ਨੂੰ ਇੱਕ ਸ਼ੁੱਧ ਚੀਜ਼ ਤੇ ਵੀ ਵਧੀਆ ਚੀਜ਼ ਪੈਦਾ ਕਰਕੇ ਦੇਵਾਂਗੇ।
ਤੇ ਜਿਹੜਾ ਤੁਸੀਂ ਇਹ ਦੁੱਧ ਹੈ, ਮੰਨ ਲਓ ਤੁਸੀਂ ਕਿਤੇ ਪਾ ਕੇ ਆਉਂਦੇ ਹੋ ਜਾਂ ਲੋਕ ਆਪੇ ਚੱਲ ਕੇ ਆ ਕੇ ਤੁਹਾਡੇ ਕੋਲ ਲੈ ਜਾਂਦੇ ਆ?
ਨਾ ਜੀ, ਆਪਾਂ ਦੁੱਧ ਇੱਥੋਂ ਸੇਲ ਹੋ ਜਾਂਦਾ ਆਪਣਾ ਘਰੋਂ। ਜਿਵੇਂ ਹੁਣ ਆਪਣਾ ਸ਼ਹਿਰ ਹੈਗਾ, ਸਾਰੇ ਆਪਣੇ ਇੱਥੋਂ ਡੋਲੂਆਂ ਵਾਲੇ ਘਰਾਂ 'ਚ ਵੀਰਾਂ ਦੇ ਲੱਗਿਆ ਹੋਇਆ, ਉਹਨਾਂ ਨੂੰ ਟਾਈਮ ਦਿੱਤਾ ਹੋਇਆ ਜੀ, ਜਦੋਂ ਅਸੀਂ ਧਾਰ ਚਵਾਈ ਕਰ ਲੈਂਦੇ ਹਾਂ ਤਾਂ ਉਹ ਆ ਕੇ ਆਪੋ ਆਪਦਾ ਦੁੱਧ ਲੈ ਜਾਂਦੇ।
ਤੇ ਜਿਹੜੇ ਮੰਨ ਲਓ ਤੁਸੀਂ ਮੱਝਾਂ ਲਈਆਂ ਨੇ, ਇਹ ਮੱਝਾਂ ਕਿੱਥੋਂ ਖਰੀਦੀਆਂ? ਮੰਨ ਲਓ ਤੁਹਾਨੂੰ ਕੀ ਆਈਡੀਆ ਵੀ ਵਧੀਆ ਦੁੱਧ ਵਾਲੀਆਂ ਰੱਖੀਆਂ ਨੇ ਨਾ, ਵੀ ਮੱਝ ਤੁਸੀਂ ਜੇ ਕਿਸੇ ਨੇ ਲੈਣੀ ਆ ਉਹਨੂੰ ਸੇਲ ਵੀ ਕਰ ਦਿੰਦੇ ਹੋ?
ਹਾਂ ਜੀ, ਇਹ ਮੱਝਾਂ ਆਪਾਂ ਹਿਸਾਰ ਏਰੀਏ ਦੇ ਉਮਰਾ ਪਿੰਡ ਦੇ ਆਸੇ-ਪਾਸੇ ਆਉਂਦੀਆਂ ਨੇ।
ਅੱਛਾ, ਹਰਿਆਣੇ ਦੀ ਬਰੀਡ ਹੈ।
ਹਾਂ, ਉਮਰਾ ਪਿੰਡ ਦੇ ਵਿੱਚ ਆਪਣਾ ਦੋਸਤ ਮਿੱਤਰ ਹੈਗਾ, ਡਾਕਟਰ ਹੈ ਸਰਕਾਰੀ, ਸਾਰੀਆਂ ਮੱਝਾਂ ਆਪਾਂ ਨੂੰ ਉਹੀ ਭੇਜਦਾ ਜੀ। ਜੇ ਕੋਈ ਵੀ ਡਿਮਾਂਡ ਤੇ ਹਰਿਆਣੇ ਦੀ ਮੱਝ ਮੰਗਵਾਉਂਦਾ ਜਾਂ ਆਪਾਂ ਤੋਂ ਵੀ ਲੈਣੀ ਚਾਹੁੰਦਾ, ਆਪਾਂ ਮੰਗਵਾ ਵੀ ਦਿੰਨੇ ਆ। ਤੇ ਇੱਕ ਦੋ ਮੱਝਾਂ ਆਪਣੇ ਕੋਲੇ ਹੁੰਦੀਆਂ ਨੇ, ਤੋਕੜਾਂ ਵੀ ਹੁੰਦੀਆਂ ਨੇ, ਵਿੱਚੋਂ ਤੋਕੜਾਂ ਆਪਾਂ ਸੇਲ ਕਰਦੇ ਆ।
ਹਾਂ, ਆਪਾਂ ਨੂੰ ਇਹ ਸੁਣਨ ਚ ਆਉਂਦਾ ਵੀ ਹਨਾ, ਜਿਹੜੀਆਂ ਹਰਿਆਣੇ ਦੀਆਂ ਮੱਝਾਂ ਨੇ ਮੋਹਰਾ ਨਸਲ ਵੀ ਉਹ ਦੁੱਧ ਦੇ ਵਿੱਚ ਜ਼ਿਆਦੇ ਨੇ। ਆਪਾਂ ਜੇ ਕਿਤੇ ਵੀ ਦੇਖਿਆ ਹਰਿਆਣੇ ਦੀਆਂ ਮੱਝਾਂ ਜਿੱਤ ਗਈਆਂ, ਪਰ ਹੁਣ ਮੰਨ ਲਾ ਵੀ ਪੰਜਾਬ ਵੀ ਕਿਸੇ ਗੱਲੋਂ ਘੱਟ ਨਹੀਂ ਹਨਾ, ਲੋਕਾਂ ਨੇ ਵਧੀਆ ਬਰੀਡ ਤਿਆਰ ਕਰ ਲਈ। ਵਿੱਚ ਇਹ ਵੀ ਆਪਾਂ ਦੇਖਦੇ ਆਂਗੇ ਵੀ ਇੱਕ ਬੰਦਿਆਂ ਨੂੰ ਛੱਡ ਕੇ ਲੇਡੀਜ਼ ਨੇ ਫਾਰਮ ਪਾ ਲਏ ਨਾ ਮੱਝਾਂ ਦੇ।
ਹਾਂਜੀ, ਹਾਂਜੀ।
ਵੀ ਇਹਨਾਂ ਨੂੰ ਦੇਖ ਕੇ ਐਂ ਲੱਗਦਾ ਯਾਰ ਵੀ ਆਪਾਂ ਪਹਿਲਾਂ ਇਹਨਾਂ ਨੂੰ ਇੱਕ ਐਂ ਕਹਿਣ ਲੱਗੇ ਸੀ ਵੀ ਕੀ ਕਰਾਉਣਾ ਖੋਲਿਆਂ ਤੋਂ, ਪਰ ਮੰਨ ਲਾ ਵੀ ਇਹ ਚੀਜ਼ ਕਾਲਾ ਧਨ ਹੈ ਨਾ, ਜਦੋਂ ਮਰਜ਼ੀ ਆਪਾਂ ਵੇਚ ਸਕਦੇ ਹਾਂ, 1 ਰੁਪਈਏ ਆਪਣੇ ਕੋਲੇ ਨੇ। ਤੇ ਇੱਕ ਪਹਿਲੀ ਮੰਨ ਲਾ ਵੀ ਸਰਕਾਰੀ ਮੁਲਾਜ਼ਮ ਇਹ ਹੈ ਜਿਹੜੀ 10ਵੇਂ ਦਿਨ ਪੈਸੇ ਦਿੰਦੀ ਹੈ, ਤੇ ਨਹੀਂ 10ਵੇਂ ਦਿਨ ਕਿਸੇ ਦੇ ਪੈਸੇ ਨਹੀਂ ਆਉਂਦੇ।
ਨਹੀਂ ਆਉਂਦੇ।
ਤੇ ਬਾਕੀ ਤੁਸੀਂ ਮੰਨ ਲਓ ਵੀ ਜਿਹੜਾ ਗਾਈਆਂ ਦਾ ਦੁੱਧ ਹੈ, ਇਹ ਵੀ ਇੱਥੋਂ ਹੀ ਸੇਲ ਕਰਦੇ ਹੋ?
ਇਹ ਵੀ ਆਪਣਾ ਘਰੇ ਸੇਲ ਹੁੰਦਾ ਹੈ। ਮੱਝਾਂ ਦਾ ਦੁੱਧ ਆਪਾਂ 70 ਰੁਪਏ ਕਰ ਦਿੰਦੇ ਆ ਜੀ, ਗਾਵਾਂ ਦਾ 40 ਰੁਪਏ ਕਰਦੇ ਆ।
ਠੀਕ ਹੈ।
ਤੇ ਆਪਣਾ ਜਮਾ ਇੱਥੋਂ ਘਰੋਂ ਹੀ ਸੇਲ ਹੋ ਜਾਂਦਾ, ਕਿਉਂਕਿ ਆਪਾਂ ਨੂੰ 1.5 ਸਾਲ ਹੋ ਗਿਆ ਜੀ ਫਾਰਮ ਪਾਏ ਨੂੰ। 1.5 ਸਾਲ ਆਪਾਂ ਨੂੰ ਹਜੇ ਤੱਕ ਦੁੱਧ ਵੇਚਣਾ ਨਹੀਂ ਪਿਆ ਜੀ, ਆਪਣੇ ਆਪ ਹੀ ਆਪਣਾ ਦੁੱਧ ਘਰੋਂ ਸੇਲ ਹੋ ਜਾਂਦਾ।
ਤੇ ਬਾਕੀ ਤੁਸੀਂ ਇੱਥੇ ਖੋਆ, ਪਨੀਰ ਉਹ ਵੀ
ਹਾਂ ਜੀ, ਆਪਾਂ ਹੁਣ ਸਰਦੀਆਂ ਸ਼ੁਰੂ ਹੋ ਜਾਣਗੀਆਂ, ਹੁਣ ਆਪਾਂ ਖੋਏ ਵਾਲੀ ਮਸ਼ੀਨ ਲਈ ਹੈ।
ਅੱਛਾ।
ਤੇ ਖੋਆ ਵੀ ਸੇਲ ਕਰਿਆ ਕਰਾਂਗੇ ਜੀ ਬਣਾ ਕੇ, ਜਿੱਦਾਂ ਦੀ ਕੋਈ ਡਿਮਾਂਡ ਆਊਗੀ। ਤੇ ਘਿਓ ਆਪਣੇ ਕੋਲੇ ਹੁੰਦਾ ਜੀ ਰਿੜਕਣੇ ਵਾਲਾ।
ਅੱਛਾ।
ਰਿੜਕਣੇ ਵਾਲਾ ਘਿਓ ਹੁੰਦਾ, ਜਿੰਨਾ ਜਦੋਂ ਬੰਦਾ ਡਿਮਾਂਡ ਤੇ ਉਹ ਤੁਰਤ ਵੀ ਬਣਾ ਦਿੰਦੇ ਆ, ਆਪਣੇ ਕੋਲੇ ਐਟੋ ਟਾਈਮ 5-10 ਕਿਲੋ ਬਣਿਆ ਵੀ ਹੁੰਦਾ।
ਠੀਕ ਹੈ। ਮੰਨ ਲਓ ਵੀ ਅਸੀਂ ਸਾਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂਗੇ ਵੀ ਕਿਸੇ ਨੂੰ ਵੀ ਦੇਸੀ ਘਿਓ ਦੀ ਲੋੜ ਹੋਵੇ ਨਾ, ਦੁਕਾਨਾਂ ਤੋਂ ਲੈਂਦੇ ਹਾਂ ਆਪਾਂ, ਜਿਹਨੂੰ ਆਪਾਂ ਡੇਅਰੀ ਵਾਲਾ ਕਹਿ ਦਿੰਦੇ ਹਾਂ ਨਾ, ਪਰ ਮੰਨ ਲਾ ਵੀ ਉਹਦੇ ਨਾਲੋਂ ਜੇ ਆਪਾਂ 200 ਰੁਪਇਆ ਮਹਿੰਗਾ ਲੈ ਲਾਂਗੇ ਵੀ ਤਾਜ਼ਾ ਤੇ ਸ਼ੁੱਧ ਘਿਓ ਮਿਲੂਗਾ, ਉਹ ਵੀ ਤੁਸੀਂ ਇੱਥੇ ਸੰਪਰਕ ਕਰਕੇ ਲੈ ਸਕਦੇ ਹੋ। ਤੇ ਬਾਈ ਦਾ ਮੋਬਾਈਲ ਨੰਬਰ ਅਸੀਂ ਸਕਰੀਨ ਦੇ ਉੱਪਰ ਦੇਵਾਂਗੇ, ਸੰਪਰਕ ਕਰ ਸਕਦੇ ਹੋ ਪਸ਼ੂਆਂ ਬਾਰੇ ਜਾਣਕਾਰੀ ਲੈਣ ਬਾਰੇ ਨਾ, ਵੀ ਬਹੁਤ ਵਧੀਆ ਸਾਈਡ ਤੇ ਇੱਕ ਵਧੀਆ ਲੋਕੇਸ਼ਨ ਤੇ ਪਿਆ ਹੋਇਆ ਹੈਗਾ। ਬਾਕੀ ਜੇ ਕਿਸੇ ਵੀ ਵੀਰ ਨੂੰ ਕਿਸੇ ਵੀ ਚੀਜ਼ ਦੀ, ਮੱਝ, ਗਾਂ ਜਾਂ ਕੋਈ ਦੁੱਧ ਦੀ, ਖੋਏ ਦੀ, ਪਨੀਰ ਦੀ ਲੋੜ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਅਸੀਂ ਫੇਸਬੁੱਕ ਤੇ ਇਹਨਾਂ ਦਾ ਅਕਾਊਂਟ ਬਣਿਆ ਹੈਗਾ Jap Dairy farm, ਤੇ YouTube ਤੇ ਵੀ ਹੈ Jap Dairy farm. ਤੁਸੀਂ ਉਹਨੂੰ ਮੰਨ ਲਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਫੇਸਬੁੱਕ ਤੇ ਫੋਲੋ ਕਰਿਓ। ਬਾਕੀ ਅਸੀਂ ਆਪਦੇ ਚੈਨਲ ਤੇ ਵੀ ਪਾਵਾਂਗੇ, ਅਵਤਾਰ ਸਿੱਧੂ ਟੀਮ ਬੱਪੀਆਣਾ, ਫੇਸਬੁੱਕ ਤੇ ਵੀਡੀਓ ਹੋਊਗੀ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਈ ਦਾ ਨੰਬਰ ਹੋਊਗਾ, ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।